Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਅਕਾਲੀ ਦਲ ਦੇ ਇੱਕ ਸੌ ਤਿੰਨਵੇਂ ਸਥਾਪਨਾ ਦਿਵਸ ਤੋਂ ਬਾਅਦ ਲਗਾਤਾਰ ਅਕਾਲੀ ਦਲ ਇੱਕ ਵਾਰ ਫੇਰ ਤੋਂ ਚਰਚਾਵਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਲੋਕਾਂ ਤੋਂ ਕਿ ਜਿਹੜੀ ਬੇਅਦਬੀ ਹੋਈ ਸੀ ਉਹਨੂੰ ਲੈ ਕੇ ਸਜ਼ਾ ਨਹੀਂ ਦਵਾ ਸਕੇ ਔਰ ਬਹੁਤ ਸਾਰੀਆਂ ਚੀਜ਼ਾਂ ਉਸ ਵੇਲੇ ਹੋਈਆਂ, ਉਹਨਾਂ ਦੇ ਉੱਤੇ ਮਾਫੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੰਗੀ ਗਈ। ਇਹਦੇ ਉੱਤੇ ਵਿਰੋਧੀ ਧਿਰਾਂ ਵੀ ਬਹੁਤ ਸਵਾਲ ਚੱਕ ਰਹੀਆਂ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਦਲਜੀਤ ਸਿੰਘ ਚੀਮਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ। ਚੀਮਾ ਸਾਹਿਬ, ਮਾਫੀ ਤਾਂ ਮੰਗ ਲਈ ਗਈ, ਲੱਗਦਾ ਨਹੀਂ ਲੇਟ ਹੋ ਗਏ ਮਾਫੀ ਮੰਗਣ ਨੂੰ? ਲੋਕ ਵੀ ਕਹਿਣ ਲੱਗੇ ਬਹੁਤ ਲੰਮਾ ਸਮਾਂ ਹੋ ਗਿਆ ਜਾਂ ਬਹੁਤ ਲੰਮਾ ਸਮਾਂ ਲਗਾ ਦਿੱਤਾ ਮਾਫੀ ਮੰਗਣ ਨੂੰ।
ਦੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀਗਾ, ਬਾਰਾਂ ਤਰੀਕ ਨੂੰ ਅਖੰਡ ਪਾਠ ਸ਼ੁਰੂ ਹੋਇਆ, ਚੌਦਾਂ ਨੂੰ ਭੋਗ ਪਏ। ਗੁਰੂ ਨੇ ਸੋਝੀ ਦਿੱਤੀ, ਅਸੀਂ ਸੱਚੇ ਮਨੋਂ ਜੋ ਸਾਡੇ ਦਿਲ ਦੇ ਵਿੱਚ ਸੀ ਉਹ ਪ੍ਰਧਾਨ ਸਾਹਿਬ ਨੇ ਸਾਰੀ ਗੱਲ ਗੁਰੂ ਦੇ ਸਨਮੁਖ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਹਿ ਦਿੱਤਾ। ਅਸੀਂ ਜੋ ਕਿਹਾ ਸੱਚੇ ਮਨੋਂ ਕਿਹਾ। ਸਾਨੂੰ ਗੁਰੂ ਦੇ ਉੱਤੇ ਵੀ ਭਰੋਸਾ, ਸਾਨੂੰ ਸੰਗਤ ਦੇ ਉੱਤੇ ਵੀ ਭਰੋਸਾ। ਗੁਰੂ ਬਖਸ਼ਣਹਾਰ ਹੈ, ਸੰਗਤ ਬਖਸ਼ਣਹਾਰ ਹੈ। ਇਸ ਕਰਕੇ ਜੋ ਮਨ ਦੀ ਅਵਸਥਾ ਸੀ ਉਹ ਖੁੱਲ੍ਹ ਕੇ ਜਿਹੜੀ ਹੈ ਪ੍ਰਧਾਨ ਸਾਹਿਬ ਨੇ ਰੱਖੀ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਦਿਲੋਂ ਸਾਰੀ ਗੱਲ ਉਹਨਾਂ ਨੇ ਕਹੀ ਹੈ। ਇਸ ਕਰਕੇ ਹੁਣ ਇਹਦੇ 'ਤੇ ਜਦੋਂ ਮਾਫੀ ਮੰਗ ਲਈ ਜਾਵੇ, ਕੌਣ ਕੀ ਕਹਿੰਦਾ, ਕੋਈ ਪਹਿਲਾਂ ਲੱਗੇ ਕਿਸੇ ਨੂੰ ਲੇਟ ਲੱਗੇ, ਮਾਫੀ ਮਾਫੀ ਹੈ। ਇਸ ਕਰਕੇ ਇਹ 'ਤੇ ਮੈਂ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ। ਸਾਨੂੰ ਸੰਗਤ 'ਤੇ ਭਰੋਸਾ, ਸਾਨੂੰ ਗੁਰੂ 'ਤੇ ਭਰੋਸਾ, ਉਹ ਬਖਸ਼ਣਹਾਰ ਹੈ। ਜ਼ਰੂਰ ਜਿਹੜੀ ਹੈਗੀ ਸਾਡੀ ਝੋਲੀ ਦੇ ਵਿੱਚ ਜਿਹੜੀ ਹੈ, ਜਿਹੜੀ ਵੀ ਕੋਈ ਸਾਡੇ ਕੋਲ ਗਲਤੀ ਹੋਈ ਹੈ ਉਹ ਸੰਗਤ ਮਾਫ ਕਰੇਗੀ।
ਚੀਮਾ ਸਾਹਿਬ, ਜਦੋਂ ਤੁਸੀਂ ਇਸ ਮਾਫੀ ਦੀ ਗੱਲ ਕਰਦੇ ਹੋ ਨਾ, ਵਿਰੋਧੀ ਧਿਰਾਂ ਬਹੁਤ ਸਵਾਲ ਚੁੱਕ ਰਹੀਆਂ ਨੇ। ਉਹ ਕਹਿੰਦੇ ਕਿ ਇਹ ਇੱਕ ਸਟ੍ਰੈਟਜੀ ਹੁਣ ਅਕਾਲੀ ਦਲ ਇਹ ਅਪਣਾ ਰਹੀ ਹੈ ਕਿ ਅਸੀਂ ਹੱਥ ਜੋੜ ਕੇ ਮਾਫੀ ਮੰਗਾਂ ਤੇ ਹੋ ਸਕਦਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਸਾਨੂੰ ਮੁੜ ਤੋਂ ਪਸੰਦ ਕਰਨਗੇ, ਦੁਬਾਰਾ ਸਾਨੂੰ ਚੋਣਾਂ ਦੇ ਵਿੱਚ ਜਿਤਾਉਣਗੇ।
ਦੇਖੋ, ਮੈਂ ਤੇ ਕਹਿੰਦਾ ਨਾ ਕਿ ਅਸੀਂ ਇਹਨੂੰ ਰਾਜਨੀਤੀ ਨਾਲ ਜੋੜ ਕੇ ਨਹੀਂ ਦੇਖਿਆ।
ਹੂੰ
ਸਾਨੂੰ ਜੋ ਗੁਰੂ ਨੇ ਮੱਤ ਬਖਸ਼ੀ ਸੀ, ਜੋ ਗੁਰੂ ਨੇ ਸੋਝੀ ਬਖਸ਼ੀ, ਜੋ ਦਰਬਾਰ ਸਾਹਿਬ ਦੇ ਉੱਥੇ ਜਾ ਕੇ ਇੱਕ ਵਿਅਕਤੀ ਦੀ ਅਵਸਥਾ ਬਣਦੀ ਹੈ, ਉਹਦੇ ਵਿੱਚ ਜੋ ਸਾਨੂੰ ਠੀਕ ਲੱਗਿਆ ਅਸੀਂ ਸੱਚੇ ਦਿਲੋਂ ਗੁਰੂ ਦੇ ਸਾਹਮਣੇ ਕਹਿ ਦਿੱਤਾ। ਇਸ ਕਰਕੇ ਵਾਦ ਵਿਵਾਦ ਇਹਨਾਂ ਗੱਲਾਂ ਦੇ ਉੱਤੇ ਜਿਹੜਾ ਉਹ ਹੋਣਾ ਨਹੀਂ ਚਾਹੀਦਾ।
ਹੂੰ
ਇਸ ਕਰਕੇ ਕੋਈ ਹਰ ਇੱਕ ਨੂੰ ਹੱਕ ਹੈ, ਕੋਈ ਕਿਸੇ ਤਰੀਕੇ ਵੀ ਇਹਨੂੰ ਇੰਟਰਪ੍ਰੀਟ ਕਰ ਸਕਦਾ। ਅਸੀਂ ਕਿਸੇ ਇਸ ਬਹਿਸ 'ਚ ਨਹੀਂ ਪੈਣਾ ਚਾਹੁੰਦੇ।
ਕਿਉਂਕਿ ਜਦੋਂ ਤੁਸੀਂ ਗੁਰੂ ਨੂੰ ਸਬਮਿਟ ਕਰਕੇ ਆਪਣੇ ਆਪ ਨੂੰ ਸਮਰਪਿਤ ਕਰਕੇ ਮਾਫੀ ਮੰਗ ਲੈਂਦੇ ਹੋ, ਤੇ ਫਿਰ ਉਹ ਤੋਂ ਬਾਅਦ ਉਹਦੇ ਤੇ ਫਿਰ ਬਹਿਸ ਕਰਨੀ ਜਿਹੜੀ ਆ ਉਹ ਪ੍ਰੋਪਰ ਨਹੀਂ ਹੁੰਦੀ।
ਲੱਗਦਾ ਕਿ ਹੁਣ ਇਹਦਾ ਅਸਰ ਲੋਕਾਂ ਦੇ ਵਿੱਚ ਹੋਏਗਾ, ਲੋਕ ਮੁੜ ਤੋਂ ਉਸ ਪਾਰਟੀ ਨੂੰ ਚੁਣਨਗੇ ਜਿਨ੍ਹਾਂ ਤੋਂ ਲੋਕ ਕਿਤੇ ਨਾ ਕਿਤੇ ਖਫਾ ਹੋ ਗਏ ਸੀ। ਉਸ ਇਨਸੀਡੈਂਟ ਤੋਂ ਬਾਅਦ ਲੋਕਾਂ ਨੇ ਪਾਰਟੀ ਤੋਂ ਨਾਰਾਜ਼ਗੀ ਵੀ ਜਤਾਈ, ਲੋਕ ਪਾਰਟੀ ਤੋਂ ਪਰੇ ਵੀ ਹੋਏ, ਹੁਣ ਉਹ ਲੋਕ ਜੁੜਨਗੇ ਪਾਰਟੀ ਦੇ ਨਾਲ ਮੁੜ ਤੋਂ?
ਦੇਖੋ, ਮੈਂ ਫਿਰ ਕਹਿੰਦਾ ਕਿ ਮੈਂ ਇਹਨੂੰ ਰਾਜਨੀਤੀ ਨਾਲ ਨਹੀਂ ਜੋੜਨਾ ਚਾਹੁੰਦਾ। ਸਾਨੂੰ ਇਹਦੇ ਨਾਲ ਅੰਦਰੋਂ ਮਜ਼ਬੂਤੀ ਮਿਲੀ, ਇਹ ਸਾਰੀ ਪਾਰਟੀ ਨੂੰ, ਲੀਡਰਸ਼ਿਪ ਨੂੰ ਇੱਕ ਸਕੂਨ ਮਿਲਿਆ, ਸਾਨੂੰ ਉਹ ਚੰਗਾ ਲੱਗਿਆ ਵੀ ਇਹ ਗੱਲ ਕਹਿ ਕੇ ਤੇ ਅਸੀਂ ਆਪਣਾ ਮਨ ਜਿਹੜਾ ਸੀ ਸਾਨੂੰ ਉਹਦੇ 'ਚ ਹੋਰ ਮਜ਼ਬੂਤੀ ਮਿਲੀ ਹੈ।
ਹੂੰ ਹੂੰ
ਗੁਰੂ ਤੇ ਭਰੋਸਾ, ਸੰਗਤ ਤੇ ਸਾਡਾ ਆਪਣਾ ਭਰੋਸਾ ਵਧਿਆ।
ਹੂੰ
ਇਸ ਕਰਕੇ ਅਸੀਂ ਨਾ ਤਾਂ ਉਹਨੂੰ ਰਾਜਨੀਤੀ ਨਾਲ ਜੋੜ ਕੇ ਦੇਖਣਾ ਚਾਹੁੰਦੇ ਹਾਂ, ਨਾ ਰਾਜਨੀਤਿਕ ਤੌਰ 'ਤੇ ਅਸੀਂ ਕੀਤਾ। ਇਸ ਕਰਕੇ ਵਾਰ-ਵਾਰ ਰਿਪੀਟ ਕਰਨ ਦਾ ਮੈਂ ਸਮਝਦਾ ਕਿ ਫਾਇਦਾ ਨਹੀਂ ਹੈ। ਜੋ ਸਾਨੂੰ ਠੀਕ ਲੱਗਿਆ ਉਹ ਕਹਿ ਦਿੱਤਾ, ਜੋ ਕਿਸੇ ਨੂੰ ਹੱਕ ਹੈ, ਡੈਮੋਕ੍ਰੈਟਿਕ ਕੰਟਰੀ ਹੈ, ਕਿਸੇ ਦੇ ਕੋਈ ਵਿਚਾਰ ਹੋ ਸਕਦੇ, ਕੋਈ ਆਪਣਾ ਵਿਊ ਪੁਆਇੰਟ ਵੱਖਰਾ ਰੱਖਦਾ ਤਾਂ ਰੱਖ ਸਕਦਾ, ਕੋਈ ਨਹੀਂ।
ਚੀਮਾ ਸਾਹਿਬ, ਤੁਸੀਂ ਮਜ਼ਬੂਤੀ ਦੀ ਗੱਲ ਕੀਤੀ, ਉੱਥੇ ਹੀ ਬਾਦਲ ਸਾਹਿਬ ਨੇ ਇੱਕ ਟਵੀਟ ਕੀਤਾ ਜਿਸ ਵਕਤ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਲੋਕ ਪਾਰਟੀ ਛੱਡ ਕੇ ਗਏ ਨੇ, ਭਾਵੇਂ ਕੋਈ ਵੀ ਕਾਰਨ ਰਿਹਾ ਹੋਵੇ, ਭਾਵੇਂ ਵਜ੍ਹਾ ਮੈਂ ਰਿਹਾ, ਭਾਵੇਂ ਕੋਈ ਇਨਸੀਡੈਂਟ ਰਿਹਾ, ਭਾਵੇਂ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਉਹ ਵਜ੍ਹਾ ਰਹੇ, ਕਹਿੰਦੇ ਮੈਂ ਉਹਨਾਂ ਦੇ ਕਰਕੇ ਹੱਥ ਜੋੜ ਕੇ ਮਾਫੀ ਮੰਗਦਾ ਆ, ਆਓ ਇੱਕ ਝੰਡੇ ਥੱਲੇ ਲੜ ਕੇ ਔਰ ਇੱਕ ਝੰਡੇ ਥੱਲੇ ਪੰਥ ਦੇ ਲਈ ਕੰਮ ਕਰੀਏ। ਲੱਗਦਾ ਕਿ ਜਿਹੜੇ ਲੋਕ ਛੱਡ ਕੇ ਗਏ ਨੇ ਉਹ ਵਾਪਸ ਆਉਣਗੇ, ਜਾਂ ਉਸ ਸਪੀਚ ਤੋਂ ਬਾਅਦ ਹਾਲੇ ਤੱਕ ਕਿਸੇ ਨੇ ਗੱਲਬਾਤ ਕੀਤੀ ਕਿ ਅਸੀਂ ਮੁੜ ਤੋਂ ਪਾਰਟੀ 'ਚ ਵਾਪਸ ਆਉਣਾ ਚਾਹੁੰਦੇ ਹਾਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਵੱਡਾ ਪਰਿਵਾਰ ਆ। ਪਰਿਵਾਰ ਨੂੰ ਇਕੱਠਿਆਂ ਕਰਨ ਵਾਸਤੇ ਉਹਨਾਂ ਨੇ ਬੇਨਤੀ ਕੀਤੀ ਹੈ। ਰਿਸਪੌਂਸ ਤਾਂ ਉੱਥੇ ਮੌਕੇ 'ਤੇ ਹੀ ਆ ਗਿਆ ਸੀਗਾ। ਦੋ ਤਿੰਨ ਲੀਡਰ ਤਾਂ ਜਦੋਂ ਘੰਟੇ ਬਾਅਦ ਮੀਟਿੰਗ ਹੋਈ ਸੀ ਤੇ ਉਹਦੇ 'ਚ ਆਪਣੇ ਆਪ ਹੀ ਆ ਕੇ ਦੁਬਾਰਾ ਉਹਨਾਂ ਨੇ ਕਹਿਤਾ ਸੀ ਕਿ ਅਸੀਂ ਪਾਰਟੀ ਦੇ ਨਾਲ।
ਹੂੰ
ਇਸ ਕਰਕੇ ਜਦੋਂ ਸੱਚੇ ਮਨੋਂ ਤੁਸੀਂ ਕਿਸੇ ਨੂੰ ਬੇਨਤੀ ਕਰਦੇ ਹੋ ਤੇ ਜਿਹੜੇ ਕੋਈ ਮਾੜੇ ਮੋਟੇ ਜਿਹੜੇ ਆ ਮਤਭੇਦ ਜਿਹੜੇ ਹੁੰਦੇ ਆ ਉਹ ਦੂਰ ਹੁੰਦੇ ਆ। ਇਹ ਹਮੇਸ਼ਾ ਸਾਡਾ ਵਿਸ਼ਵਾਸ ਹੈ ਔਰ ਹਮੇਸ਼ਾ ਸਮਾਜ ਇਸੇ ਤਰੀਕੇ ਹੀ ਅੱਗੇ ਵੱਧਦਾ।
ਹੂੰ
ਇਸ ਕਰਕੇ ਡੈਫੀਨੇਟਲੀ ਉਹਦਾ ਪੋਜ਼ੀਟਿਵ ਅਸਰ ਹੋਇਆ, ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਨਜ਼ਰ ਵੀ ਆਏਗਾ।
ਦੋ ਹਜ਼ਾਰ ਚੌਵੀ ਦੇ ਲਈ ਕੀ ਤਿਆਰੀਆਂ ਨੇ ਚੀਮਾ ਸਾਹਿਬ, ਕਿਉਂਕਿ ਸਮਾਂ ਬਹੁਤ ਨਜ਼ਦੀਕ ਆ ਗਿਆ। ਆਮ ਆਦਮੀ ਪਾਰਟੀ ਨੇ ਦੋ ਤਿੰਨ ਰੈਲੀਆਂ ਵੀ ਕਰ ਲਈਆਂ ਆਪਣੀਆਂ, ਲੇਕਿਨ ਅਕਾਲੀ ਦਲ ਦਾ ਕੀ ਪਲਾਨ ਹੈ, ਕੀ ਸਟ੍ਰੈਟਜੀ ਹੈ, ਕਿਹੜੇ ਮੁੱਦਿਆਂ ਤੇ ਅਕਾਲੀ ਦਲ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੜੇਗੀ?
ਨਹੀਂ, ਹਾਲੇ ਤੱਕ ਕੋਈ ਰੈਲੀਆਂ ਦਾ ਸਿਸਟਮ ਤਾਂ ਨਹੀਂ ਸ਼ੁਰੂ ਹੋਇਆ। ਸਰਕਾਰੀ ਰੈਲੀਆਂ ਕਹਿ ਸਕਦੇ ਹੋ, ਪਾਰਟੀ ਦੀਆਂ ਤਾਂ ਕੋਈ ਰੈਲੀਆਂ ਨਹੀਂ ਹੋਈਆਂ। ਸਰਕਾਰੀ ਬੱਸਾਂ ਨਾਲ, ਸਰਕਾਰੀ ਜਿਹੜੇ ਮੁਲਾਜ਼ਮਾਂ ਨੂੰ ਬਿਠਾ ਕੇ, ਸਰਕਾਰੀ ਪੈਸਾ ਖਰਚ ਕੇ, ਸਰਕਾਰ ਦੇ ਇਸ਼ਤਿਹਾਰ ਲਾ ਕੇ, ਸਰਕਾਰ ਜਦੋਂ ਮਰਜ਼ੀ ਕੋਈ ਕਰ ਲਵੇ। ਉਹ ਤਾਂ ਜਦੋਂ ਕੇਜਰੀਵਾਲ ਦਾ ਹੁਕਮ ਆਉਂਦਾ ਵੀ ਕਿੱਥੇ ਤੁਸੀਂ ਜਿਹੜੇ ਆ ਸਰਕਾਰ ਦੀ ਸ਼ਕਤੀ ਦੇ ਨਾਲ ਬੰਦੇ ਇਕੱਠੇ ਕਰਨੇ ਆ, ਓਨੇ ਕੁ ਬੰਦੇ ਚਲੇ ਜਾਂਦੇ ਹੁੰਦੇ ਆ। ਉਹ ਕੋਈ ਕੋਈ ਇਹਨੂੰ ਇਹ ਨਹੀਂ ਕਹਿ ਸਕਦੇ ਕੋਈ ਆਪ ਮਾਰੀ ਕੋਈ ਜਨਤਾ ਜਾਂਦੀ ਹੈ। ਬਾਕੀ ਹੁਣ ਟਾਈਮ ਆਈ ਜਾਂਦਾ, ਜਿੱਜੂ ਪਾਰਲੀਮੈਂਟ ਨੇੜੇ ਆਈ ਜਾਂਦੀ, ਪਿੰਡ ਪੱਧਰ ਤੋਂ ਲੈ ਕੇ ਪਾਰਟੀ ਦੀਆਂ ਗਤੀਵਿਧੀਆਂ ਜਿਹੜੀਆਂ ਜਥੇਬੰਦੀ ਦੀਆਂ ਜ਼ਿਲ੍ਹਾ ਲੈਵਲ 'ਤੇ ਹਰ ਥਾਂ ਦੇ ਉੱਤੇ ਚੱਲਦੀ।
ਕਿਉਂਕਿ ਜਿੱਥੇ ਵੀ ਵਰਕਰ ਸਾਡਾ ਬੈਠਾ ਹੈ, ਕੋਈ ਆਗੂ ਬੈਠਾ, ਹਰ ਇੱਕ ਥਾਂ ਦੇ ਉੱਤੇ ਪਾਰਟੀ ਨੂੰ ਜਿਹੜਾ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਲਗਾਤਾਰ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ। ਔਰ ਬੜਾ ਹੁਣ ਲੋਕਾਂ ਨੇ ਜਿਹੜਾ ਇੱਕ ਬਦਲਾਅ ਲਿਆਂਦਾ ਸੀ, ਉਹਦੇ ਰੰਗ ਵੀ ਜਿਹੜੇ ਆ ਉਹ ਸਾਹਮਣੇ ਨਜ਼ਰ ਆਉਣੇ ਸ਼ੁਰੂ ਹੋ ਗਏ ਆ। ਇਸ ਕਰਕੇ ਜਨਤਾ ਮਾਨਸਿਕ ਤੌਰ ਦੇ ਉੱਤੇ ਤਿਆਰ ਹੋ ਰਹੀ ਆ ਔਰ ਪਾਰਲੀਮੈਂਟ ਦੇ ਵਿੱਚ ਦੇਖੋ ਬੜਾ ਵੱਡਾ ਫਰਕ ਤੁਹਾਨੂੰ ਨਜ਼ਰ ਜਿਹੜਾ ਇਸ ਗੱਲ ਦਾ ਸਾਰਾ ਸਾਹਮਣੇ ਨਜ਼ਰ ਆਏਗਾ।
ਜੀ ਮਤਲਬ ਅਗਰ ਜਿਸ ਵਕਤ ਅਸੀਂ ਪੰਜਾਬ ਦੀ ਸੱਤਾ ਦੇ ਵਿੱਚ ਪਿੱਛੇ ਝਾਤ ਮਾਰਦੇ ਹਾਂ ਨਾ, ਲੋਕਾਂ ਨੇ ਇੱਕ ਪਰਸਪੈਕਟਿਵ ਆਪਣਾ ਬਣਾ ਲਿਆ ਸੀ ਕਿ ਜਿਸ ਵਕਤ ਅਕਾਲੀ ਦਲ ਭਾਜਪਾ ਭਾਜਪਾ ਮਿਲ ਕੇ ਕੰਮ ਕਰਦੀ ਸੀ ਤੇ ਭਾਜਪਾ ਜਿਹੜੀ ਹੈ ਉਹ ਅਰਬਨ ਏਰੀਆਜ਼ 'ਚ ਸਟਰੋਂਗ ਨਜ਼ਰ ਆਉਂਦੀ ਸੀ, ਅਕਾਲੀ ਦਲ ਰੂਰਲ ਏਰੀਆਜ਼ ਦੇ ਵਿੱਚ ਸਟਰੋਂਗ ਨਜ਼ਰ ਆਉਂਦੀ ਸੀ। ਹੁਣ ਭਾਜਪਾ ਤਾਂ ਨਹੀਂ ਹੈ ਨਾਲ, ਲੇਕਿਨ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ। ਲੇਕਿਨ ਪਹਿਲਾਂ ਮੈਂ ਇਹ ਪੁੱਛੂੰਗੀ ਕਿ ਅਕਾਲੀ ਦਲ ਆਪਣੇ ਆਪ ਨੂੰ ਅਰਬਨ ਏਰੀਆਜ਼ ਦੇ ਵਿੱਚ ਸਟਰੋਂਗ ਕਰਨ ਦੇ ਲਈ ਕੀ ਕਰ ਰਿਹਾ, ਅਰਬਨ ਏਰੀਆਜ਼ ਦੇ ਲਈ ਕੀ ਸਟ੍ਰੈਟਜੀ ਵੱਖਰੇ ਤੌਰ ਤੋਂ ਅਕਾਲੀ ਦਲ ਨੂੰ ਬਣਾਉਣੀ ਚਾਹੀਦੀ ਹੈ?
ਨਹੀਂ, ਦੇਖੋ, ਅਸੀਂ ਵੀ ਜਿਹੜੀ ਚੀਜ਼ ਤੁਸੀਂ ਨੋਟ ਕੀਤੀ ਹੈ ਉਹ ਸਾਡੇ ਵਿੱਚ ਵੀ ਧਿਆਨ ਦੇ ਵਿੱਚ ਹੈ। ਇਸ ਕਰਕੇ ਜਿੱਥੇ ਜਿੱਥੇ ਵੀ ਸਾਨੂੰ ਲੱਗਿਆ ਕਿ ਕਿਤੇ ਸਾਡੇ ਜਿਹੜੀ ਪਾਰਟੀ ਦੀ ਜਥੇਬੰਦੀ ਦੇ ਵਿੱਚ ਕਮਜ਼ੋਰੀ ਹੈ, ਉੱਥੇ ਫੋਕਸ ਕਰਕੇ ਅਸੀਂ ਹੇਠਾਂ ਤੋਂ ਲਾਮਬੰਦੀ ਕਰਕੇ ਸਾਰਾ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਲੋਕਲ ਜਿਹੜੀਆਂ ਲੋਕਲ ਬਾਡੀ ਦੀਆਂ ਇਲੈਕਸ਼ਨਸ ਵੀ ਜਿਹੜੀਆਂ ਡਿਊ ਨੇ, ਇਸ ਕਰਕੇ ਉੱਥੇ ਜ਼ਿਆਦਾ ਤਵੱਜੋ ਦੇ ਰਹੇ ਹਾਂ ਅਸੀਂ। ਜਿੱਥੇ ਜਿੱਥੇ ਵੀ ਸਾਨੂੰ ਲੱਗਿਆ ਸੀ ਕਿ ਇੱਥੇ ਹੋਰ ਮਜ਼ਬੂਤੀ ਦੀ ਲੋੜ ਹੈ, ਉੱਥੇ ਦਿਨ ਰਾਤ ਮਿਹਨਤ ਹੋ ਰਹੀ ਹੈ। ਬੜੀਆਂ ਵੱਡੀਆਂ ਜਥੇਬੰਦੀ ਦੇ ਵਿੱਚ ਚੇਂਜਸ ਹੋਈਆਂ, ਬੜੀ ਵੱਡੀ ਨਵੀਂ ਲੀਡਰਸ਼ਿਪ ਜਿਹੜੀ ਹੈ ਥਾਂ ਥਾਂ ਦੇ ਉੱਤੇ ਜਿਹੜੀ ਹੈ ਉਹਨਾਂ ਨੂੰ ਇੱਜ਼ਤ ਮਾਣ ਮਿਲਿਆ। ਇਸ ਕਰਕੇ ਬੜੀ ਸਟਰੈਂਥ ਦੇ ਨਾਲ ਸਾਰੇ ਆਪੋ ਆਪਣਾ ਕੰਮ ਲੱਗੇ ਹੋਏ ਆ। ਯੂਥ ਅਕਾਲੀ ਦਲ ਦੀ ਆਪਣੀ ਭਰਤੀ ਚੱਲ ਰਹੀ ਹੈ, ਇਸਤਰੀ ਅਕਾਲੀ ਦਲ ਦਾ ਵੀ ਕੰਮ ਚੱਲ ਰਿਹਾ, ਸਾਰੇ ਐਸਸੀ ਵਿੰਗ ਵੀ ਦੁਬਾਰਾ ਜਿਹੜੀ ਹੈ ਕੱਲ੍ਹ ਅਨਾਉਂਸਮੈਂਟ ਹੋ ਗਈ, ਬੀਸੀ ਵਿੰਗ ਦੀ ਵੀ ਹੋ ਗਈ। ਇਸ ਕਰਕੇ ਜਥੇਬੰਦੀ ਨੂੰ ਸਟਰੈਂਥਨ ਕਰਨ ਦਾ ਇਹੀ ਇੱਕ ਤਰੀਕਾ ਹੁੰਦਾ, ਉਹ ਸਾਰੇ ਚੀਜ਼ਾਂ ਜਿਹੜੀਆਂ ਉਹ ਲਗਾਤਾਰ ਇੱਕ ਇੱਕ ਕਰਕੇ ਹੋ ਰਹੀ।
ਇੱਕ ਚੀਜ਼ ਜ਼ਰੂਰ ਹੈ ਕਿ ਲਗਾਤਾਰ ਬਾਹਰ ਖਬਰ ਇਹ ਆਉਂਦੀ, ਕਹਿੰਦੇ ਕਿ ਭਾਜਪਾ ਅਕਾਲੀ ਦਲ ਹਾਲੇ ਵੀ ਅੰਦਰ ਖਾਤੇ ਤਿਆਰੀਆਂ ਕਰ ਰਹੇ ਨੇ ਕਿ ਗੱਠਜੋੜ ਕਰਕੇ ਚੱਲੀਏ, ਰਲ ਮਿਲ ਕੇ ਚੱਲੀਏ। ਵੀ ਖਬਰ ਆਉਂਦੀ, ਕਹਿੰਦੇ ਕਿ ਅੰਦਰ ਜਿਹੜੇ ਨੇ ਟਰਮਸ ਐਂਡ ਕੰਡੀਸ਼ਨਸ ਡਿਸਾਈਡ ਹੋ ਰਹੀਆਂ ਨੇ ਕਿ ਕੀ ਕੀ ਟਰਮਸ ਐਂਡ ਕੰਡੀਸ਼ਨਸ ਰਹਿਣਗੀਆਂ ਗੱਠਜੋੜ ਦੀਆਂ। ਕਿੱਥੇ ਤੱਕ ਪਹੁੰਚ ਗਿਆ ਗੱਠਜੋੜ, ਹੋ ਰਿਹਾ ਗੱਠਜੋੜ ਕਰੂਗੇ?
ਦੇਖੋ, ਇਹ ਕਨਸੋਆਂ ਚੱਲਦੀਆਂ ਰਹਿੰਦੀਆਂ, ਲੇਕਿਨ ਰਿਐਲਿਟੀ ਜਦੋਂ ਕੁਝ ਹੋਏਗਾ ਉਹ ਤੁਹਾਡੇ ਸਾਹਮਣੇ ਆਏਗਾ। ਇਸ ਕਰਕੇ ਕਿਆਸ ਅਰਾਈਆਂ ਦੇ ਉੱਤੇ ਤਾਂ ਕਮੈਂਟ ਕਰਨਾ ਕਦੇ ਵੀ ਵਾਜਬ ਨਹੀਂ ਹੁੰਦਾ। ਸਾਡਾ ਅਲਾਇੰਸ ਇਸ ਵੇਲੇ ਬਹੁਜਨ ਸਮਾਜ ਪਾਰਟੀ ਨਾਲ, ਜੋ ਹਕੀਕਤ ਹੈ, ਔਰ ਬੜੀ ਅੱਛੇ ਤਾਲਮੇਲ ਦੇ ਨਾਲ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਰੇ ਥਾਵਾਂ ਤੇ ਦੋਨੇ ਪਾਰਟੀਆਂ ਆਪੋ ਦੇ ਵਿੱਚ ਜਿਹੜੀਆਂ ਉਹ ਬਾਂਹ 'ਚ ਬਾਂਹ ਪਾ ਕੇ ਲਗਾਤਾਰ ਦਿਨ ਰਾਤ ਇਕੱਠੇ ਚੱਲ ਰਹੇ।
ਜੋ ਸੱਚਾਈ ਹੈ ਉਹਦੇ ਤੇ ਕਮੈਂਟ ਕਰਨਾ ਠੀਕ ਹੈ। ਭਵਿੱਖ 'ਚ ਕੀ ਹੋਏਗਾ, ਕਿ ਜਦੋਂ ਕੁਝ ਹੋਏਗਾ ਉਹ ਤੁਹਾਡੇ ਸਾਹਮਣੇ ਆਏਗਾ।
ਇੱਕ ਚੀਜ਼ ਜਿਹੜੀ ਹੁਣ ਐਸ ਵਾਈ ਐਲ ਦੀ ਜਿਹੜੀ ਮੀਟਿੰਗ ਇੱਕ ਵਾਰੀ ਫੇਰ ਕਿਹਾ ਗਿਆ ਹੈ ਕਿ ਚੰਡੀਗੜ੍ਹ ਦੇ ਵਿੱਚ ਹੋਏਗੀ, ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀ ਮੁੜ ਤੋਂ ਬੈਠਣਗੇ, ਅਗਵਾਈ ਕਰਨਗੇ ਕੇਂਦਰੀ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ। ਲੱਗਦਾ ਕੋਈ ਹੱਲ ਨਿਕਲੇਗਾ? ਕਿਉਂਕਿ ਹਰ ਵਾਰ ਮੀਟਿੰਗ ਤੋਂ ਪਹਿਲਾਂ ਲੋਕਾਂ ਨੂੰ ਇਹ ਆਸ ਰਹਿੰਦੀ ਹੈ ਕਿ ਹੁਣ ਐਸ ਵਾਈ ਐਲ ਦਾ ਕੋਈ ਹੱਲ ਨਿਕਲ ਕੇ ਆਏਗਾ, ਲੱਗਦਾ?
ਦੇਖੋ, ਐਸ ਵਾਈ ਐਲ ਦਾ ਹੱਲ ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਕੱਢ ਗਈ ਸੀ ਕਿ ਜਿਹੜੀ ਜ਼ਮੀਨ ਜਿੱਥੇ ਐਸ ਵਾਈ ਐਲ ਬਣਨੀ ਸੀ ਉਹ ਕਿਸਾਨਾਂ ਨੂੰ ਵਾਪਸ ਕਰ ਗਈ।
ਹੂੰ
ਉਹ ਜ਼ਮੀਨ ਇਸ ਵੇਲੇ ਕਿਸਾਨਾਂ ਦੀ।
ਜੀ।
ਇਸ ਕਰਕੇ ਹੁਣ ਪੰਜਾਬ ਦੇ ਮੁੱਖ ਮੰਤਰੀ, ਹਰਿਆਣੇ ਦੇ ਮੁੱਖ ਮੰਤਰੀ ਤੇ ਰਾਜਸਥਾਨ ਦੇ ਮੁੱਖ ਮੰਤਰੀ ਇਹ ਆਪੋ ਆਪਣੀ ਜਿਹੜੀ ਗੈਲਰੀ ਹੈ ਉਹਨੂੰ ਪਲੇ ਕਰਦੇ। ਕੇਜਰੀਵਾਲ ਦੇ ਹੁਕਮਾਂ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਚਲੇ ਜਾਂਦਾ ਕਿ ਮੇਰੀ ਜਿਹੜੀ ਹਰਿਆਣੇ ਤੇ ਰਾਜਸਥਾਨ ਨੂੰ ਗਰੰਟੀ ਦਿੱਤੀ ਹੈ ਉਹ ਨਾ ਪਿੱਛੇ ਰਹਿ ਜੇ।
ਹੂੰ
ਤੇ ਹਰਿਆਣੇ ਦੀ ਵੀ ਇਲੈਕਸ਼ਨ ਹੈ, ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੇ ਆਪਣਾ ਕੁਝ ਸਟੇਟਮੈਂਟਾਂ ਦੇਣੀਆਂ ਹੁੰਦੀਆਂ, ਉਹ ਆਪਣਾ ਕੰਮ ਕਰ ਦਿੰਦੇ। ਬਣਾਓਗੇ ਕਿੱਥੇ? ਨਾ ਪਾਣੀ ਤੇ ਨਾ ਜ਼ਮੀਨ, ਤੇ ਨਹਿਰ ਕਿੱਥੇ ਬਣਾਓ?
ਹੂੰ
ਇਸ ਕਰਕੇ ਫੈਸਲਾ ਦੋ ਹਜ਼ਾਰ ਸੋਲਾਂ ਦੇ ਵਿੱਚ ਬੜਾ ਸਪਸ਼ਟ ਕਰ ਦਿੱਤਾ ਸੀ, ਉਹੀ ਫੈਸਲਾ ਰਹੇਗਾ।
ਹੂੰ
ਇਹ ਤਾਂ ਜੈਪੁਰ ਦੇ ਵਿੱਚ ਜਿਹੜੀ ਚੋਰੀ ਪਿਛਲੇ ਸਾਲ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਦੇ ਵਿੱਚ ਨੌ ਜੁਲਾਈ ਨੂੰ ਕੇਜਰੀਵਾਲ ਦੇ ਹੁਕਮਾਂ ਦੇ ਉੱਤੇ ਇਹਨਾਂ ਨੇ ਪ੍ਰਵਾਨ ਕਰ ਲਿਆ ਸੀ ਕਿ ਪੰਜਾਬ ਤੇ ਹਰਿਆਣਾ ਦੁਬਾਰਾ ਮੁੱਦਿਆਂ ਤੇ ਗੱਲ ਕਰਨਗੇ, ਇਹ ਉਸ ਚੀਜ਼ ਦਾ ਨਤੀਜਾ, ਨਹੀਂ ਤਾਂ ਕੋਈ ਜ਼ਰੂਰਤ ਹੀ ਨਹੀਂ। ਜਿਹਦੇ ਨਾਲ ਝਗੜਾ ਉਹਦੇ ਨਾਲ ਇੱਦਾਂ ਬੈਠ ਕੇ ਤੁਸੀਂ ਝਗੜਾ ਕਿਵੇਂ ਹੱਲ ਕਰ ਲਓ? ਜਿੱਥੇ ਅਦਾਲਤ 'ਚ ਲੜਨ ਦੀ ਲੋੜ ਸੀ ਉੱਥੇ ਐਡਵੋਕੇਟ ਜਨਰਲ ਵੀ ਪੇਸ਼ ਨਹੀਂ ਹੋਣ ਦਿੱਤਾ।
ਹੂੰ
ਸੁਪਰੀਮ ਕੋਰਟ 'ਚ ਲੜਾਈ ਲੜਨੀ ਸੀ, ਉੱਥੇ ਜਾਣ ਬੁੱਝ ਕੇ ਵਕੀਲ ਨਹੀਂ ਪੇਸ਼ ਹੋਣ ਦਿੱਤੇ। ਤੇ ਇੱਥੇ ਇੱਥੇ ਜਿਹੜੇ ਆ ਉਹ ਹਰਿਆਣੇ ਦੇ ਵਿੱਚ ਵੋਟਾਂ ਲੈਣ ਵਾਸਤੇ ਉਹ ਕੇਜਰੀਵਾਲ ਦਾ ਹੁਕਮ ਆ ਜਾਂਦਾ ਤੇ ਮੁੱਖ ਮੰਤਰੀ ਸਾਹਿਬ ਮੀਟਿੰਗ ਚਲੇ ਜਾਂਦੇ।
ਗਰੇਵਾਲ ਹੂੰ
ਮੀਟਿੰਗ 'ਚ ਜਾਣਾ ਹੀ ਨਹੀਂ ਬਣਦਾ।
ਹੂੰ
ਕਾਹਦੇ ਵਾਸਤੇ ਜਾਂਦੇ ਹੋ ਜਦੋਂ ਸਟੈਂਡ ਪੰਜਾਬ ਦਾ ਕਲੀਅਰ ਆ? ਜੇ ਤਾਂ ਤੁਹਾਡਾ ਉਸ ਤੋਂ ਕੋਈ ਵੱਖਰਾ ਸਟੈਂਡ ਆ ਫਿਰ ਦੱਸੋ। ਜਦੋਂ ਸਟੈਂਡ ਪੰਜਾਬ ਦਾ ਕਲੀਅਰ ਫਿਰ ਮੀਟਿੰਗ 'ਚ ਕੀ ਲੈਣ ਜਾਂਦੇ ਹੋ?
ਚੀਮਾ ਸਾਹਿਬ, ਜਿਸ ਵਕਤ ਅਸੀਂ ਇਹ ਸਾਰੀ ਚੀਜ਼ਾਂ ਦੀ ਗੱਲ ਕਰਦੇ ਹਾਂ, ਤੁਸੀਂ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਸੀਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਸੀ, ਲੇਕਿਨ ਉਹਦੇ ਉੱਤੇ ਅਗਰ ਮੌਜੂਦਾ ਸਰਕਾਰ ਸਟੈਂਡ ਲਵੇ ਤਾਂ ਉਹ ਹੱਲ ਹੈ ਨਾ, ਉਸ ਤੋਂ ਇਲਾਵਾ ਤਾਂ ਉਹਨੂੰ ਹੱਲ ਨਹੀਂ ਕੰਸੀਡਰ ਕੀਤਾ ਜਾ ਸਕਦਾ।
ਤਾਂ ਹੀ ਮੈਂ ਕਿਹਾ ਜਾਂ ਕੋਈ ਵੱਖਰਾ ਹੱਲ ਹੈ ਤਾਂ ਦੱਸੋ ਵੀ ਜਿਹੜਾ ਤੁਸੀਂ ਕੋਈ ਪ੍ਰਪੋਜ਼ਲ ਤੁਹਾਡੇ ਕੋਲ ਹੈਗੀ ਆ ਜਿਹੜੀ ਤੁਸੀਂ ਉੱਥੇ ਜਾ ਕੇ ਸ਼ੇਅਰ ਕਰਦੇ ਹੋ, ਸਾਨੂੰ ਵੀ ਦੱਸੋ ਨਾ।
ਹੂੰ ਉਹ ਤਾਂ ਵਾਈ ਐਸ ਐਲ ਹੁੰਦੇ ਨੇ। ਹੂੰ ਜੀ।
ਫੈਸਲਾ ਪੰਜਾਬ ਦੀ ਜਨਤਾ ਦਾ ਹੋਣਾ, ਇਸ ਕਰਕੇ ਪੰਜਾਬ ਦੀ ਜਨਤਾ ਨੂੰ ਤਾਂ ਹਨੇਰੇ 'ਚ ਰੱਖਿਆ ਜਾਂਦਾ। ਉਹ ਤਾਂ ਸੁਪਰੀਮ ਕੋਰਟ 'ਚ ਵੀ ਜਦੋਂ ਕੇਸ ਲੜਿਆ ਜਾਂਦਾ ਸੀ ਉਦੋਂ ਵੀ ਹਨੇਰੇ 'ਚ ਰੱਖਿਆ ਜਾਂਦਾ ਸੀ,
ਹੂੰ
ਤੇ ਹੁਣ ਵੀ ਇਹ ਇਹੋ ਜਿਹੀਆਂ ਮੀਟਿੰਗਾਂ ਤਾਂ ਪੰਜਾਬ ਨਾਲ ਕੋਈ ਧੋਖਾ ਹੀ ਕਰ ਸਕਦੀਆਂ ਨਾ। ਕੋਈ ਇਹਨਾਂ ਮੀਟਿੰਗਾਂ ਦੇ ਵਿੱਚੋਂ ਕੋਈ ਪੋਜ਼ੀਟਿਵ ਰਿਜ਼ਲਟ ਆਉਣ ਦੀ ਆਸ ਤਾਂ ਇਸ ਕਰਕੇ ਉੱਥੇ ਜਾਣਾ ਹੀ ਗਲਤ ਆ।
ਮੁੱਖ ਮੰਤਰੀ ਜਿਹੜੀ ਤੀਰਥ ਯਾਤਰਾ ਯੋਜਨਾ ਚਲਾਈ ਗਈ ਸੀ ਪੰਜਾਬ ਦੇ ਵਿੱਚ, ਉਹਦੇ ਉੱਤੇ ਇੱਕ ਅੜਚਨ ਦੀ ਗੱਲ ਕੀਤੀ ਜਾ ਰਹੀ। ਕਹਿੰਦੇ ਕੇਂਦਰ ਦੇ ਵੱਲੋਂ ਟ੍ਰੇਨਸ ਜਿਹੜੀਆਂ ਬੁੱਕ ਕੀਤੀਆਂ ਗਈਆਂ ਸੀਗੀਆਂ ਪੈਸਾ ਦੇ ਕੇ ਪੰਜਾਬ ਸਰਕਾਰ ਦੇ ਵੱਲੋਂ, ਕਹਿੰਦੇ ਹੁਣ ਰੋਕ ਦਿੱਤੀਆਂ ਗਈਆਂ। ਇਹ ਅੜਚਨ ਕਿਹਾ ਜਾ ਰਿਹਾ ਇਹਨੂੰ ਪੰਜਾਬ ਸਰਕਾਰ ਦੇ ਵੱਲੋਂ।
ਦੇਖੋ, ਗੱਲ ਇਹ ਹੈ ਕਿ ਮੈਂ ਹੁਣ ਪਹਿਲਾਂ ਵੀ ਕਹਿ ਕੇ ਹਟਿਆ ਕਿ ਪੰਜਾਬੀ ਦੀ ਕਹਾਵਤ ਹੈ ਕਿ ਪੱਲੇ ਨਾ ਧੇਲਾ ਤੇ ਕਰਦੀ ਮੇਲਾ ਮੇਲਾ। ਜਦੋਂ ਪੈਸਾ ਤੁਹਾਡੇ ਕੋਲੇ ਹੈ ਨਹੀਂ ਸੀ, ਤੁਸੀਂ ਰੇਲਵੇ ਨੂੰ ਐਡਵਾਂਸ ਪੈਸਾ ਬੁੱਕ ਕਰਾ ਕੇ ਟ੍ਰੇਨਾਂ ਬੁੱਕ ਨਹੀਂ ਕੀਤੀਆਂ ਤੇ ਸਿਰਫ ਇੱਕ ਡਰਾਮਾ ਕਰਨ ਵਾਸਤੇ ਝੰਡੀਆਂ, ਜਿਹੜੀ ਪੁਰਾਣੀ ਸਕੀਮ ਬਾਦਲ ਸਾਹਿਬ ਦੀ ਸ਼ੁਰੂ ਸੀ, ਉਹ ਸਕੀਮ ਨੂੰ ਦੁਬਾਰਾ ਤੁਸੀਂ ਜਿਹੜੀ ਹੈ ਆਪਣੇ ਖਾਤੇ ਪਾਉਣ ਵਾਸਤੇ ਕਰੋੜਾਂ ਰੁਪਏ ਖਰਚ ਕੇ ਤੇ ਇੱਕ ਟ੍ਰੇਨ ਤੋਰ ਦਿੱਤੀ।
ਹੂੰ
ਇੱਕ ਤੇ ਤੁਸੀਂ ਪੈਸੇ ਦਿੱਤੇ ਸੀ, ਇੱਕ ਚਲੀ ਗਈ। ਅੱਗੋਂ ਹੁਣ ਮੁਫਤ ਤਾਂ ਕਿਸੇ ਨੇ ਲੈ ਕੇ ਨਹੀਂ ਜਾਣਾ।
ਹੂੰ
ਜੇ ਰੇਲਵੇ ਨੂੰ ਪੈਸੇ ਬੁੱਕ ਕਰਾਏ ਹੁੰਦੇ, ਤੁਸੀਂ ਕੋਰਟ 'ਚ ਜਾ ਸਕਦੇ ਸੀ ਵੀ ਸਾਡੀ ਬੁਕਿੰਗ ਹੈ ਤੇ ਸਾਡੇ ਗੱਡੀ ਨਹੀਂ ਪਹੁੰਚੀ। ਪਰ ਜਦੋਂ ਪੈਸਾ ਹੀ ਨਹੀਂ ਜਮ੍ਹਾਂ ਕਰਾਉਣਾ ਤੇ ਇਹ ਹੁਣ ਹੁੰਦੀ ਬਹਾਨੇਬਾਜ਼ੀ ਕਿ ਜਦੋਂ ਲੋਕਾਂ ਨੇ ਪੁੱਛਣਾ ਵੀ ਗੱਡੀ ਨਹੀਂ ਆਈ ਤੇ ਫਿਰ ਕਹਿ ਦਿਓ ਜੀ ਕੇਂਦਰ ਵਾਲਿਆਂ ਨੇ ਗੱਡੀ ਦਿੱਤੀ ਨਹੀਂ, ਵੀ ਇਹ ਕੇਂਦਰ ਦੇ ਅਧੀਨ ਹੈ ਗੱਡੀ, ਇਹ ਤਾਂ ਸਾਰੀ ਦੁਨੀਆ ਨੂੰ ਪਤਾ।
ਜੀ ਹੂੰ
ਪਰ ਪੈਸੇ ਦਿਓ ਤੇ ਗੱਡੀ ਕੋਈ ਵੀ ਬੁੱਕ ਕਰ ਸਕਦਾ ਆ, ਪ੍ਰਾਈਵੇਟ ਲੋਕੀ ਵੀ ਬੁੱਕ ਕਰਾਉਂਦੇ।
ਜੀ
ਕੋਈ ਮੁੱਕਰ ਨਹੀਂ ਸਕਦਾ ਇਸ ਗੱਲ ਤੋਂ ਕਿ ਜਦੋਂ ਤੁਸੀਂ ਟਿਕਟਾਂ ਲੈਣੀਆਂ, ਕੋਈ ਵੀ ਚੜ੍ਹ ਸਕਦਾ ਟ੍ਰੇਨ ਤੇ। ਇਹ ਤਾਂ ਹੈ ਨਹੀਂ ਕਿ ਇਕੱਲਾ ਰੂਲਿੰਗ ਪਾਰਟੀ ਦੇ ਬੰਦਾ ਚੜ੍ਹਦਾ ਜਾਂ ਕੇਂਦਰ ਦਾ ਹੀ ਰੂਲਿੰਗ ਪਾਰਟੀ ਦਾ ਬੰਦਾ ਚੜ੍ਹਦਾ।
ਹੂੰ
ਅਸੀਂ ਵੀ ਜਦੋਂ ਮਰਜ਼ੀ ਚਾਹੀਏ ਬੁੱਕ ਕਰਾ ਸਕਦੇ ਹਾਂ, ਤੇ ਤੁਹਾਨੂੰ ਬੁਕਿੰਗ ਕਰਨ ਤੋਂ ਕੌਣ ਰੋਕਦਾ? ਸਿਰਫ ਗੱਲ ਇਹ ਹੈ ਕਿ ਪੈਸਾ ਤਾਂ ਸਿਰਫ ਇਸ਼ਤਿਹਾਰਾਂ ਵਾਸਤੇ ਹੈ।
ਹੂੰ
ਪੈਸਾ ਜਮ੍ਹਾਂ ਕਰਾਉਣਾ ਸੀ ਰੇਲਵੇ ਦੇ ਉੱਥੇ ਜਾ ਕੇ ਜਿਹੜਾ ਦਫ਼ਤਰ ਦੇ ਵਿੱਚ ਕਿ ਗੱਡੀ ਚਾਹੀਦੀ ਹੈ, ਪੈਸਾ ਜਾ ਕੇ ਜਮ੍ਹਾਂ ਕਰਾਤਾ ਟੈਲੀਵਿਜ਼ਨਾਂ ਦੇ ਤੇ ਅਖਬਾਰਾਂ ਦੇ ਦਫ਼ਤਰਾਂ 'ਚ ਕਿ ਇਸ਼ਤਿਹਾਰ ਲਾ ਦਿਓ। ਹੁਣ ਇਸ਼ਤਿਹਾਰ 'ਚ ਤਾਂ ਗੱਡੀ ਚੱਲ ਗਈ, ਗੱਡੀ ਦੀ ਫੋਟੋ ਛਪਦੀ ਹੁੰਦੀ ਇਸ਼ਤਿਹਾਰ ਦੇ ਵਿੱਚ, ਗੱਡੀ ਤਾਂ ਚੱਲਣੀ ਜੇ ਰੇਲਵੇ ਦੇ ਉੱਥੇ ਪੈਸੇ ਜਮ੍ਹਾਂ ਹੋਣਗੇ।
ਹੂੰ
ਤੇ ਇਹਨਾਂ ਨੂੰ ਤਾਂ ਇੰਨਾ ਹੀ ਮਤਲਬ ਹੁੰਦਾ ਵੀ ਗੱਡੀ ਕਾਗਜ਼ਾਂ 'ਚ ਚੱਲ ਜਾਵੇ, ਉਹ ਕਾਗਜ਼ਾਂ 'ਚ ਛਪ ਗਈ।
ਜੀ।
ਹੁਣ ਜਨਤਾ ਉੱਥੇ ਜਾ ਕੇ ਧੱਕੇ ਖਾਈ ਜਾਊਗੀ ਤੇ ਵਾਪਸ ਮੁੜ ਜਾਏਗੀ।
ਆਖਰੀ ਸਵਾਲ ਇੱਕੋ ਹੀ ਕਰਾਂਗੇ ਚੀਮਾ ਸਾਹਿਬ ਕਿ ਇੱਕ ਪਾਰਟੀ ਦੀ ਲਾਈਨ ਸੀ ਕਿ ਇੱਕ ਪਰਿਵਾਰ ਇੱਕ ਟਿਕਟ, ਕੀ ਇਸੇ ਲਾਈਨ ਤੇ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਸ ਵੀ ਲੜੀਆਂ ਜਾਣਗੀਆਂ?
ਨਹੀਂ, ਅਸੀਂ ਜਿਹੜੇ ਪਹਿਲਾਂ ਹੀ ਆਲਰੇਡੀ ਸਾਡੇ ਪ੍ਰਧਾਨ ਸਾਹਿਬ ਨੇ ਇਹ ਚੀਜ਼ਾਂ ਅਨਾਉਂਸ ਕੀਤੀਆਂ ਹੋਈਆਂ। ਇਸ ਕਰਕੇ ਜਿਹੜੀਆਂ ਚੀਜ਼ਾਂ ਫੈਸਲੇ ਪਾਰਟੀ ਨੇ ਆਲਰੇਡੀ ਅਨਾਉਂਸ ਕੀਤੇ ਹੋਏ ਆ, ਉਹ ਪਾਰਟੀ ਹਮੇਸ਼ਾ ਹੀ ਉਹਨਾਂ ਤੇ ਸਟੈਂਡ ਕਰਦੀ ਹੈ।